ਲੈ ਕੇ ਆਂਦੀ ਆਹ ਬਾਹੂ ਇਹਦਾ ਟੁੱਟਿਆ ਹੋਇਆ ਸੀਗਾ, ਲੇਹਾ ਹੋਇਆ ਸੀ।
ਹੂੰ
ਹਾਂ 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 ਤੇ ਹੁਣ ਬਈ ਇਹ ਤੁਰਨ ਲੱਗ ਗਈ। ਜਦੋਂ ਉਹਦੀ ਲੋੜ ਪੂਰੀ ਹੋ ਗਈ, ਜਦੋਂ ਤਾਂ ਉਹਨੂੰ ਇਹਦੀ ਲੋੜ ਸੀ ਉਦੋਂ ਤਾਂ ਉਹਦੇ ਵਾਸਤੇ ਸੀ ਇਹ ਹੀਰਾ, ਤੇ ਜਦੋਂ ਇਹਨੂੰ ਉਹਦੀ ਲੋੜ ਸੀ ਉਦੋਂ ਉਹਦੇ ਵਾਸਤੇ ਹੋ ਗਈ ਇਹ ਕੂੜਾ।
ਹੂੰ ਹਾਂ, ਠੀਕ ਹੈ। ਹੂੰ ਐਂਬੂਲੈਂਸ ਵਗੈਰਾ 'ਚ ਲੈ ਕੇ ਆਉਣੇ ਕਿ?
ਹਾਂ ਬਈ, ਇਹ ਐਂਬੂਲੈਂਸ ਆਪਣੀ ਬਈ ਤਿੰਨ ਵਾਰੀ ਪੱਠੇ ਲੈ ਕੇ ਆਊਗੀ ਦਿਨ 'ਚ।
ਹੂੰ
ਹੁਣ ਆਹ ਦੇਖੋ, ਬੋਤੀ ਪਹਿਲਾਂ ਪਰਲੇ ਪਾਸੇ ਖੜੀ ਸੀ, ਆਪੇ ਤੁਰ ਕੇ ਹੁਣ ਇੱਧਰ ਹੋ ਗਈ। ਹੁਣ ਇਹ ਤੁਰਨ ਲੱਗ ਗਈ।
ਹਾਂ
ਦੋ ਦਿਨ ਦੇ ਬਈ ਭਾਰ ਪੈਂਦਾ ਸੀਗਾ, ਉਹ ਗਊ ਹਸਪਤਾਲ 'ਚ ਇਲਾਜ ਕਰਾਉਣ ਆਏ ਤੇ ਹਸਪਤਾਲ 'ਚ ਹੀ ਛੱਡ ਗਏ ਬਈ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਲਾਜ ਤਾਂ ਹੋ ਨਹੀਂ ਸਕਦਾ, ਪੈਸੇ ਜ਼ਿਆਦਾ ਲੱਗਣਗੇ।
ਹੂੰ ਇੱਥੋਂ ਤੱਕ। ਅੱਛਾ, ਹੁਣ ਬਾਈ ਸਟੋਰੀ ਆ, ਜਿਵੇਂ ਬਾਈ ਤੁਸੀਂ ਢੱਠੇ ਦੀ ਗੱਲ ਹੀ ਕਰਦੇ ਸੀ ਹਨਾ ਇੱਧਰ, ਤੇ ਇਹਦੀ ਕੀ ਕਹਾਣੀ ਆ?
ਹਾਂਜੀ, ਇਹਦੇ ਬਈ ਲਿਫਾਫਾ ਕੱਢਿਆ ਆਪਾਂ ਢਿੱਡ ਚੋਂ ਸਵਾ ਕੁਆਂਟਲ।
ਹੂੰ ਸਵਾ ਕੁਆਂਟਲ।
ਹਾਂ, ਇੱਕ ਕੁਆਂਟਲ ਵੀਹ ਕਿਲੋ ਕੰਡੇ ਤੇ ਤੋਲ ਕੇ ਲਿਫਾਫਾ ਕੱਢਿਆ ਇਹਦੇ ਢਿੱਡ ਚੋਂ।
ਹੂੰ ਇਹਦੇ ਚੋਂ।
ਦੇਖਣ ਨੂੰ ਐਂ ਲੱਗਦਾ ਹੋਣਾ ਤੁਹਾਨੂੰ ਵੀ ਹਲੇ ਵੀ ਲਿਫਾਫਾ ਪਿਆ, ਐਂ ਲੱਗਦਾ ਵੀ ਢਿੱਡ ਹਜੇ ਵੀ ਐਂ ਲੱਗਦਾ ਵੀ ਲਿਫਾਫਾ ਪਿਆ, ਪਰ ਜਿਹੜਾ ਇਹਦਾ ਸਾਈਜ਼ ਸੀ ਨਾ ਇਹਦੇ ਢਿੱਡ ਦਾ, ਉਹ ਬੜਾ ਲੰਮਾ ਟਾਈਮ ਲਿਫਾਫਾ ਤੇ ਕੂੜਾ ਢਿੱਡ 'ਚ ਪਏ ਰਹਿਣ ਕਰਕੇ ਸਾਈਜ਼ ਹੀ ਓਡਾ ਲੈ ਲਿਆ ਢਿੱਡ ਨੇ।
ਹੂੰ ਹਾਂਜੀ। ਹੂੰ ਹੂੰ
ਹੁਣ ਹੈ ਇਹ ਖਾਲੀ ਬਈ ਅੰਦਰੋਂ ਢਿੱਡ ਇਹਦਾ, ਤੇ ਮੈਂ ਦਿਖਾਉਣਾ ਤੁਹਾਨੂੰ।
ਇੱਕ ਕੁਆਂਟਲ ਵੀਹ ਕਿਲੋ ਬਹੁਤ ਹੁੰਦਾ ਹਨਾ, ਤੇ ਇਹ ਵਿਚਾਰੇ ਹਨਾ ਉਵੇਂ ਹੀ ਕਾ ਮਤਲਬ ਕਿ ਉਹ ਤਾਂ ਮਿਲਦਾ ਨਹੀਂਗਾ ਕੋਈ ਪੱਠੇ ਵਗੈਰਾ, ਤੇ ਜਿਹੜੇ ਕਾਗਜ਼ ਵਗੈਰਾ ਖਾਈ ਜਾਂਦੇ ਆ ਇੱਥੇ ਕੂੜੇ 'ਚ ਹਨਾ।
ਹਾਂ ਹੂੰ ਹੂੰ ਬਈ ਇਹ ਵੀ ਲੋਕਾਂ ਦੇ ਛੱਡੇ ਹੋਏ ਆ ਬਈ, ਐਂ ਤਾਂ ਹੈ ਨਹੀਂ ਐਂ ਪੈਦਾ ਹੋ ਗਏ।
ਹਾਂ ਬਾਈ, ਬਿਲਕੁਲ ਬਿਲਕੁਲ ਬਾਈ।
ਤੇ ਬਈ ਸਾਊ ਬਹੁਤ ਆ, ਹੁਣ ਇਹਨੂੰ ਪਤਾ ਲੱਗ ਗਿਆ।
ਇੱਕ ਗੱਲ ਹੈ ਬਾਈ, ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ ਸੀਗੇ, ਮੈਂ ਹੁਣ ਵੀ ਫੇਰ ਵੀ ਗੱਲ ਕਰਦਾ, ਜਿਵੇਂ ਬਾਈ ਕਹਿੰਦਾ ਸੀ ਜਦੋਂ ਲਿਆਂਦਾ ਇਹ ਮਾਰਦਾ ਸੀ।
ਹਾਂ, ਬਹੁਤ ਮਾਰਦਾ ਸੀ, ਫਕਾਰੇ ਮਾਰਦਾ ਸੀ, ਮੈਂ ਕਹਿੰਦਾ ਇਹ ਬਈ ਸਿੱਧਾ ਹੋ ਜਾਂਦਾ ਸੀਗਾ।
ਹਾਂ, ਤੇ ਹੁਣ ਦੇਖ ਲਓ ਬਾਈ, ਆਹ ਤੁਹਾਡੇ ਸਾਹਮਣੇ ਆ।
ਹਾਂ ਹਾਂ, ਫਕਾਰੇ ਮਾਰਦਾ ਸੀ ਬਈ। ਅਸੀਂ ਸੱਤ ਅੱਠ ਮੁੰਡੇ ਆ, ਰਕੇਸ਼, ਅੰਕੁਸ਼, ਸੋਨੂ ਤੇ ਗੁੱਜਰ ਹੈ ਮੁੰਡਾ ਇੱਕ, ਇੱਕ ਹੋਰ ਆ ਮੁਕਲ।
ਹੂੰ ਠੀਕ ਹੈ।
ਸਾਡਾ ਐ ਸੀ ਵੀ ਨੇੜੇ ਕਿਹੜਾ ਜਾਊਗਾ, ਹੌਸਲਾ ਹੀ ਨਹੀਂ ਪੈਂਦਾ ਸੀਗਾ।
ਹੂੰ
ਐ ਪਟ ਪਟ ਪੈਰਾਂ ਨਾਲ ਮਿੱਟੀ ਫੁਕਾਰੇ ਮਾਰੀ ਜਾਂਦਾ ਵੀ ਆ ਜਾਓ, ਲੱਗ ਕੇ ਦਿਖਾਓ ਨੇੜੇ।
ਆ ਜਾਓ। ਤੇ ਆ ਹੁਣ ਇਹਨੂੰ ਸਮਝ ਆ ਗਈ ਹਨਾ।
ਹੁਣ ਇਹਨੂੰ ਪਤਾ ਲੱਗ ਗਿਆ ਬਈ ਬਸ ਇਹਨਾਂ ਨੇ ਮੇਰਾ ਇਲਾਜ ਹੀ ਕੀਤਾ।
ਅਸਲ ਵਿੱਚ
ਹੁਣ ਤਾਂ ਬਈ ਰੋਣ ਲੱਗ ਜਾਂਦਾ ਇਹ ਯਾਰ। ਹਾਂ, ਰੋਣ ਲੱਗ ਜਾਂਦਾ ਇਹ।
ਯਕੀਨ ਟੁੱਟ ਜਾਂਦਾ ਹਨਾ ਪਹਿਲਾਂ।
ਹੁਣ ਐ ਹੱਥ ਫੇਰੀ ਜਾਊਂਗਾ ਨਾ ਤੇ ਹੰਝੂ ਡਿੱਗਣ ਲੱਗ ਜਾਣੇ ਇਹਦੀ ਅੱਖ 'ਚ, ਦੇਖੀ ਥੋੜੇ ਚਿਰ 'ਚ ਨਾ ਹੰਝੂ ਡਿੱਗਣ ਲੱਗ ਜਾਣੇ ਇਹਦੀ ਅੱਖ 'ਚ।
ਹਾਂ ਹਾਂ,
ਇਹ ਆ ਦੇਖ, ਆ ਗਏ, ਆ ਗਏ ਹੰਝੂ ਆ ਗਏ, ਦੇਖ ਬਈ ਹੰਝੂ ਆ ਗਏ, ਆ ਦੇਖ ਹੁਣ ਤੁਪਕੇ ਡਿੱਗਣ ਲੱਗ ਜਾਣਗੇ ਅੱਖ 'ਚ।
ਇਹ ਤਾਂ ਹੈ ਤਾਂ ਸਾਰੇ ਰੱਬ ਦੇ ਜੀ ਹੈ। ਆਹ ਦੇਖ ਲੈ ਬਈ ਯਾਰ,
ਲੈ ਇਹ ਆ ਦੇਖ, ਬਣ ਗਿਆ ਹੰਝੂ, ਹੁਣ ਡਿੱਗ ਪੈਣੇ ਇਹ।
ਸ਼ੁਕਰਾਨਾ ਕਰਦਾ ਯਾਰ ਤੂੰ।
ਇਹ ਬਣ ਗਿਆ ਹੰਝੂ।
ਅਕਸਰ ਇਹ ਵੀ ਤਾਂ ਰੱਬ ਦੇ ਜੀ ਆ, ਉਹਦੇ ਬਣਾਏ ਬੰਦੇ ਆ ਸਾਰੇ, ਆਪਣੇ ਵੀ ਤੇ ਇਹ ਵੀ।
ਆ ਦੇਖੋ ਹੁਣ ਆਹ ਆ ਖਾਲੀ ਆ ਹੁਣ ਆਹ, ਇਹ ਤਾਂ ਵੈਕਿਊਮ ਉਵੇਂ ਹੀ ਬਣਿਆ ਹੋਇਆ ਹੁਣ ਵੀ ਥਾਂ ਉਨੀ ਘਿਰ ਗਈ।
ਅੱਛਾ ਬਈ, ਘੇਰੀ ਘਿਰ ਗਈ, ਮਤਲਬ ਉੱਥੇ ਉਹ ਹੋ ਗਿਆ, ਬਣ ਗਿਆ।
ਹਾਂ, ਵੀ ਉਨੀ ਥਾਂ ਬਣ ਹੀ ਗਈ ਢਿੱਡ 'ਚ। ਹੁਣ ਤਾਂ ਹੱਡ ਨਿਕਲੇ ਬਈ ਇਹਦੇ।
ਹੂੰ
ਜਿੱਦਣ ਇਹ ਚੱਕਿਆ ਉਦਣ ਤਾਂ ਐਂ ਲਾ ਵੀ ਗੱਡੀ 'ਚ ਲੈ ਕੇ ਗਏ ਨਾ, ਸਾਨੂੰ ਐਂ ਸੀ ਵੀ ਗੱਡੀ 'ਚ ਇਹ ਫਟੂਗਾ, ਇੰਨਾ ਬੁਰਾ ਹਾਲ ਸੀ ਇਹਦੇ ਢਿੱਡ ਦਾ।
ਹੂੰ ਇੰਨਾ ਜ਼ਿਆਦਾ ਬਈ।
ਆਹ ਦੇਖੋ ਇੱਧਰ ਬਈ, ਹੁਣ ਤਾਂ ਟਾਂਕੇ ਟੂੰਕੇ ਸਿਉਂ ਤਾਂ ਜਮਾ, ਹੁਣ ਤਾਂ ਜਮਾ।
ਹੁਣ ਸਹੀ ਆ ਬਾਈ?
ਹਾਂ, ਕੋਈ ਐ ਨਹੀਂ ਵੀ ਕੋਈ ਅਕਸਰ ਨਾ ਜਿਹੜੇ ਮੇਰੇ ਸੱਜਣ ਦੇਖਦੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਵਿਊਅਰ ਨੂੰ, ਫੇਸਬੁੱਕ ਨਾ YouTube ਇਸ ਚੀਜ਼ ਨੂੰ ਬੈਨ ਕਰ ਦਿੰਦਾ ਵੀ ਜੇਕਰ ਆਪਾਂ ਜ਼ਖਮ ਦਿਖਾ ਦਈਏ ਨਾ ਤੁਹਾਨੂੰ ਤਾਂ ਆਪਾਂ ਮਾੜੀ ਦੂਰੋਂ ਦੱਸ ਦਿੰਦੇ ਆ, ਜਮਾ ਕਲੀਅਰ ਹੈ, ਦੇਖੋ ਬੰਦ ਹੈ, ਟਾਂਕੇ ਅਸੀਂ ਖੋਲ੍ਹਤੇ ਇਹਦੇ।
ਆ ਜਾ ਬਾਈ। ਬੈਨ ਕਰਦੇ ਆ, ਦਿਖਾ ਨਹੀਂ ਸਕਦੇ ਆਪਾਂ, ਕੋਈ ਜ਼ਖਮ ਦਿਖਾ ਸਕਦੇ ਆ ਜਾਂ ਕੁਛ ਵੀ। ਹਾਂ ਬਿਲਕੁਲ।
ਹਾਂ, ਕੁਛ ਨਹੀਂ ਹੈਗਾ ਹੁਣ ਇਹਦੇ, ਜਮਾ ਸਿਉਂਤਾ ਗਿਆ। ਆਹ ਹੱਡ ਬਈ ਇਹਦੇ ਲਫਾਫਾ ਕੱਢੇ ਬਾਅਦ ਦੇਖਣ ਲੱਗੇ।
ਹੁਣ ਤਾਂ ਜਮਾਂ ਇੰਨਾ ਜ਼ਿਆਦਾ ਉਹ ਸੀਗਾ।
ਸ਼ਿਕੰਜਾ ਕਿੱਡਾ ਹੁੰਦਾ ਆਪਣਾ, ਜਿਹਦੇ 'ਚ ਸਰਕਾਰੀ ਹਸਪਤਾਲ 'ਚ ਪਸ਼ੂ ਵਾੜਦੇ ਆ, ਉਹਦੇ 'ਚ ਵੜਿਆ ਨਹੀਂ ਸੀ ਇਹ।
ਹੂੰ ਹਾਂ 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 ਹਾਂ। ਅੱਛਾ ਬਾਈ।
ਕਿੰਨਾ ਚੌੜਾ ਸ਼ਿਕੰਜਾ ਹੁੰਦਾ ਉਹ, ਜੇ ਆਪਾਂ ਮੱਝ ਗਾਂ ਵਾੜ ਲਈਏ ਨਾ, ਫੁੱਟ ਫੁੱਟ ਥਾਂ ਦੋਨੇ ਪਾਸਿਓਂ ਬਚ ਜਾਂਦਾ, ਇਹ ਵਿੱਚ ਨਹੀਂ ਵੜਿਆ ਸੀਗਾ ਉਹਦੇ।
ਹਾਂ ਪੂਰੀ ਹਾਂ ਹਾਂ ਬਚ ਜਾਂਦਾ ਤੇ ਇਹ ਬੜਿਆ ਨਹੀਂ।
ਤੇ ਜਦੋਂ ਲਫਾਫਾ ਕੱਢ ਕੇ ਆਪਰੇਸ਼ਨ ਕਰਕੇ ਬਾਹਰ ਕੱਢਿਆ, ਧੱਕੇ ਨਾਲ ਤੈਨੂੰ ਅਸੀਂ ਅੱਗੋਂ ਘੜੀਸਿਆ, ਪਿੱਛੋਂ ਮੁੰਡਿਆਂ ਧੱਕਿਆ, ਢਿੱਡ ਦੱਬ ਦੱਬ ਕੇ ਅੰਦਰ ਕਰ ਲਿਆ, ਕਿਉਂ ਉਹਦੇ ਬਗੈਰ ਬਈ ਸਰਜਰੀ ਨਹੀਂ ਹੋ ਸਕਦੀ ਸੀਗੀ ਬਾਹਰ।
ਹੂੰ ਹੂੰ
ਐਂ ਦੱਬ ਕੇ ਢਿੱਡ ਅੰਦਰ ਕਰਤਾ, ਜਦੋਂ ਇਹ ਕੱਢਿਆ ਆਪਰੇਸ਼ਨ ਬਾਅਦ ਇੰਨਾ ਇੰਨਾ ਪਿੱਛੇ ਹਟ ਗਿਆ ਸੀ।
ਹੂੰ ਹੂੰ ਪਿੱਛੇ ਹਟ ਗਿਆ।
ਸੋਚ ਲੈ ਕਿੱਡਾ ਢਿੱਡ ਹੋਊਗਾ।
ਕਿੰਨਾ ਔਖਾ ਹੋਣਾ ਬਈ ਯਾਰ।
ਹੂੰ
ਤੇ ਬਈ ਇਹਦੇ ਕੀ ਕਹਾਣੀ ਹੈ ਬੋਲੀ?
ਇਹ ਬਈ ਨੋਰ ਰਾਜਸਥਾਨ ਤੋਂ ਰੈਸਕਿਊ ਹੋਈ ਆ।
ਹਾਂ।
ਇਹ ਬਸ ਆਪਾਂ ਤਾਂ ਭਲਾ ਮਾਨਸ ਹੀ ਆਖਾਂ, ਕਿਸੇ ਭਲੇ ਮਾਨਸ ਨੇ ਰੱਖੀ ਸੀਗੀ।
ਹੂੰ ਹੂੰ
ਜਦੋਂ ਉਹਦੀ ਲੋੜ ਪੂਰੀ ਹੋ ਗਈ, ਜਦੋਂ ਤਾਂ ਉਹਨੂੰ ਇਹਦੀ ਲੋੜ ਸੀ ਉਦੋਂ ਤਾਂ ਉਹਦੇ ਵਾਸਤੇ ਸੀ ਇਹ ਹੀਰਾ, ਤੇ ਜਦੋਂ ਇਹਨੂੰ ਉਹਦੀ ਲੋੜ ਸੀ ਉਦੋਂ ਉਹਦੇ ਵਾਸਤੇ ਹੋ ਗਈ ਇੱਕ ਕੂੜਾ, ਕੂੜਾ ਹੀ ਹੋ ਗਈ।
ਹਾਂ ਠੀਕ ਹੈ। ਹੂੰ ਵੀ ਹਾਂ
ਕਿਉਂ ਬਈ ਜਦੋਂ ਫੱਟੜ ਹੋ ਗਈ, ਪਤਾ ਹੈ ਵੀ ਕੋਈ ਕੰਮ ਦੀ ਨਹੀਂ ਰਹੀ, ਨਕਾਰੀ ਹੋ ਗਈ।
ਹਾਂ ਮੇਰੇ ਕੰਮ ਦੀ ਨਹੀਂ ਰਹੀ,
ਹਾਂ, ਅਗਲੇ ਨੂੰ ਪਤਾ ਸੀ ਹੁਣ ਮੈਨੂੰ ਚੱਕਣੀ ਪੈਣੀ ਹੈ, ਚੱਕਣੀ ਪੈਣੀ, ਕੋਈ ਅੱਠ ਦਸ ਹਜ਼ਾਰ ਰੁਪਈਆ ਲੱਗਣਾ ਮੇਰਾ, ਮੈਂ ਕਿਉਂ ਲਾਵਾਂ
ਰੁਪਈਏ ਲੱਗੂਗਾ। ਤੇ ਇਹਨੇ ਕਿੰਨੇ ਕਮਾ ਕੇ ਦਿੱਤੇ ਹੋਣੇ?
ਯਾਰ। ਉਹ ਤਾਂ ਮੈਂ ਕਹਿੰਦਾ ਇਨਸਾਨ ਭਾਈ ਸਾਹਿਬ ਧਰਤੀ ਦੇ ਉੱਤੇ ਸਭ ਤੋਂ ਘਟੀਆ ਦੋ ਪੈਰਾਂ ਵਾਲਾ ਜਾਨਵਰ ਆਪਾਂ ਦੋਵੇਂ ਖੜੇ ਹਾਂ, ਸਭ ਤੋਂ ਘਟੀਆ ਬਈ।
ਹੂੰ ਆਪ ਸਹੀ ਹੈ।
ਮੈਂ ਕਹਿੰਦਾ ਮੈਂ ਆਪਣੇ ਆਪ ਨੂੰ ਵਿੱਚ ਇਨਕਲੂਡ ਕਰਦਾ, ਮਤਲਬ ਹੀ ਹੈ ਸਭ ਤੋਂ ਤਕੜਾ ਧਰਤੀ ਦੇ ਉੱਤੇ ਮਤਲਬ ਹੀ ਇਨਸਾਨ ਆ।
ਮਤਲਬ ਹੀ ਆਪਾਂ ਆਪਾਂ ਮਤਲਬ ਹੀ ਆ। ਹੂੰ
ਆਪਾਂ ਹਰ ਕਿਸੇ ਨਾਲ ਰਿਸ਼ਤਾ ਰੱਖਾਂਗੇ ਆਪਣੇ ਕਿਸੇ ਲਾਲਚ ਨਾਲ, ਡਰ ਨਾਲ, ਸ਼ਰਮ ਨਾਲ, ਮੋਹ ਨਾਲ, ਕੋਈ ਨਾ ਕੋਈ ਪਿੱਛੇ ਉਹਦੇ ਰੀਜ਼ਨ ਹੋਊਗਾ, ਪਰ ਇਹ ਬਈ ਨਹੀਂ ਸਵਾਰਥ ਜਮਾ, ਕੋਈ ਮਤਲਬ ਨਹੀਂ ਬਈ।
ਹੂੰ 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 ਮਤਲਬ ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ।
ਹੁਣ ਜਿੱਦਣ ਇਹ ਲੈ ਕੇ ਆਂਦੀ, ਆਹ ਬਾਹੂ ਇਹਦਾ ਟੁੱਟਿਆ ਹੋਇਆ ਸੀਗਾ, ਲੇਹਾ ਹੋਇਆ ਸੀ।
ਹੂੰ
ਹਾਂ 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 ਤੇ ਹੁਣ ਬਈ ਇਹ ਤੁਰਨ ਲੱਗ ਗਈ।
ਹਾਂ
ਆਪਾਂ ਚੈਨ ਕੁੱਪੀ ਵਾਲਾ ਸਿਸਟਮ ਲਾਇਆ, ਬੈਲਟਾਂ ਲਾਈਆਂ, ਇਹਨੂੰ ਚੱਕਣ ਲੱਗੇ, ਮਾਲਸ਼ਾਂ ਕਰਨ ਲੱਗੇ।
ਹੂੰ
ਬਈ ਮੁੰਡੇ ਬਹੁਤ ਸੇਵਾ ਕਰਦੇ ਯਾਰ, ਮੁੰਡਿਆਂ ਬਗੈਰ ਤਾਂ ਅਸੀਂ ਕੁਛ ਵੀ ਨਹੀਂ। ਜੇ ਐਂ ਆਖੀਏ ਹਾਂ ਬਾਈ ਬਹੁਤ ਸੇਵਾ ਕਰਦੇ ਬਈ, ਆਪਾਂ ਮੂੰਹ ਤੇ ਵੀ ਇਹਨਾਂ ਦੇ ਕਹਿੰਦੇ, ਪਿੱਠ ਤੇ ਵੀ ਇਹਨਾਂ ਦੇ ਆਹੀ ਗੱਲਾਂ ਕਹਿੰਦੇ ਆ ਵੀ ਯਾਰ ਮੁੰਡੇ ਨਾਲ ਹੁਣ ਬਈ ਇਕੱਲਾ ਕਿੰਨਾ ਕਰਨ ਨੂੰ, ਢਾਈ ਸੌ ਤਿੰਨ ਸੌ ਜਾਨਵਰ ਆ, ਢਾਈ ਸੌ ਤਿੰਨ ਸੌ ਜਾਨਵਰਾਂ ਨੂੰ ਬਈ ਜੇ ਖਾਣਾ ਵੀ ਪਾਉਣਾ, ਸਾਰਿਆਂ ਦਾ ਅੱਡੋ ਅੱਡ ਹੈ ਬਈ।
ਧੰਨ ਆ ਬਾਈ ਯਾਰ ਤੁਸੀਂ। ਹਾਂਜੀ ਬਾਈ ਬਿਲਕੁਲ। ਹਾਂਜੀ ਹਾਂ ਹੂੰ ਬੱਚਾ ਬਾਹਰ ਗਿਆ, ਬੱਚਾ।
ਗਾਵਾਂ ਦਾ ਅੱਡ ਹੈ, ਬੱਕਰਿਆਂ ਦਾ ਅੱਡ ਹੈ, ਚਿੜੀਆਂ ਉਹਨਾਂ ਦਾ ਅੱਡ ਹੈ, ਡੌਗਸ ਦਾ ਅੱਡ ਹੈ।
ਆਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਨਾ ਜਾਨਵਰ, ਇਹ
ਹੂੰ
ਆਪਣੇ ਵਰਗੇ ਇਨਸਾਨ ਵੱਲੋਂ, ਮੇਰੇ ਵਰਗੇ ਇਨਸਾਨ ਵੱਲੋਂ ਛੱਡੇ ਵੇ ਉਹ ਆ। ਜਿੰਨਾ ਟਾਈਮ ਤਾਂ ਇਹ ਮਤਲਬ ਆਪਾਂ ਨੂੰ ਸਾਰੀ ਕੇ ਡੰਗਾ, ਉਹਨਾਂ ਟਾਈਮ ਤਾਂ ਠੀਕ ਸੀਗਾ। ਜਦੋਂ ਇਹ ਬੇਕਾਰ ਹੋ ਗਏ, ਇਹਨਾਂ 'ਚ ਕੋਈ ਮਤਲਬ ਨਹੀਂ ਰਿਹਾ, ਉਦੋਂ ਛੱਡਤੇ ਆ। ਉਹ ਗਾਂ ਖੜੀ ਆ।
ਉਹ ਬਈ ਹਾਂ, ਉਹ ਗਾਂ ਰਹੀ, ਉਹ ਗਾਂ ਰਹੀ,
ਹਾਂ, ਆਓ ਬਾਈ, ਉਹਦੀ ਵੀ ਸਟੋਰੀ ਆ।
ਉਹਦੀ ਵੀ ਸਟੋਰੀ ਹੈ, ਇਹਦੀ ਵੀ ਸਟੋਰੀ ਹੈ ਬਈ। ਆ ਆ ਕਾਲੀ ਗਊ ਹੈ, ਕਾਲੀ ਗਊ ਜਿੰਨਾ ਚਿਰ ਦੁੱਧ ਦਿੰਦੀ ਸੀ ਵਧੀਆ ਸੀ, ਚੰਗੀ ਭਲੀ ਸੀਗੀ, ਪੂਰੇ ਲਾੜ ਨਾਲ ਇਹਨੂੰ ਮੈਨੂੰ ਲੱਗਦਾ ਦਲੀਆ ਵੀ ਪਾਉਂਦੇ ਹੋਣਗੇ, ਗੁੜ ਵੀ ਪਾਉਂਦੇ ਹੋਣਗੇ, ਖਲ ਚੋਕਰ ਹਰ ਚੀਜ਼ ਮਿਲਦੀ ਹੋਣੀ।
ਇਹ ਹਰੇਕ ਜਾਨਵਰ ਦੀ ਸਟੋਰੀ ਆ। ਹਾਂ ਹਾਂ ਹਾਂ। ਹੂੰ ਹੂੰ ਹੂੰ
ਇਹਦੇ ਬਈ ਥਣ ਤੇ ਕੈਂਸਰ ਨਿਕਲ ਗਿਆ। ਮਾੜੀ ਕਿਸਮਤ ਗਾਂ ਦੀ ਕਹਿ ਲਓ ਜਾਂ ਉਹਨਾਂ ਦੇ ਮਾਲਕਾਂ ਦੀ ਕਹਿ ਲਓ, ਕਿਉਂ ਮਾਲਕਾਂ ਦੀ ਮੈਨੂੰ ਲੱਗਦਾ ਜ਼ਿਆਦੇ ਆ, ਗਾਂ ਦੀ ਤਾਂ ਚਲੋ ਚੰਗੀ ਆ ਬਈ ਆਪਣੇ ਕੋਲੇ ਆ ਗਈ, ਮਾਲਕਾਂ ਦੀ ਐ ਮਾੜੀ ਹੈ ਵੀ ਹੁਣ ਦੁੱਧ ਵਾਸਤੇ ਪਸ਼ੂ ਹੋਰ ਖਰੀਦਣਾ ਪਊ।
ਹੂੰ। ਕਹਿ ਲਓ। ਹੂੰ। ਹਾਂ। ਆ ਫਿਰ ਬਾਈ ਪੱਠਿਆ ਐਂਬੂਲੈਂਸ ਵਗੈਰਾ 'ਚ ਲੈ ਕੇ ਆਉਣੇ ਕਿ?
ਹਾਂ ਬਈ, ਇਹ ਐਂਬੂਲੈਂਸ ਆਪਣੀ ਬਈ ਤਿੰਨ ਵਾਰੀ ਪੱਠੇ ਲੈ ਕੇ ਆਊਗੀ ਦਿਨ 'ਚ।
ਹੂੰ।
ਹੁਣ ਆਹ ਦੇਖੋ, ਬੋਤੀ ਪਹਿਲਾਂ ਪਰਲੇ ਪਾਸੇ ਖੜੀ ਸੀ, ਆਪੇ ਤੁਰ ਕੇ ਹੁਣ ਇੱਧਰ ਹੋ ਗਈ। ਹੁਣ ਇਹ ਤੁਰਨ ਲੱਗੀ, ਦੋ ਦਿਨਾਂ ਹੀ ਤੁਰਨ ਲੱਗੀ ਹੈ ਇਹ।
ਹਾਂ। ਅੱਛਾ।
ਕੱਲ ਪਹਿਲਾ ਦਿਨ ਸੀ ਇਹਦਾ ਆਪੇ ਤੁਰਨ ਦਾ, ਅੱਜ ਦੂਜਾ ਦਿਨ ਆ ਇਹਦਾ।
ਹੂੰ ਹੂੰ। ਠੀਕ ਹੈ।
ਤੇ ਹੁਣ ਪੱਠਿਆਂ ਦੀ ਗੱਡੀ ਕਿਰਾਂ ਆ ਗਈ, ਇੱਕ ਵਾਰਾਂ ਤੜਕੇ ਆ ਗਈ ਤੇ ਹੁਣ ਇੱਕ ਰਾਤ ਨੂੰ ਆਊਗੀ।
ਹੂੰ। ਦੇਖਿਓ ਬਾਈ,
ਕਿਉਂ ਕਮਲੀ ਹੋਈ ਹੈ ਕਿ? ਜੀ ਆ ਵੇਖੋ ਬਈ, ਇਹਦੀ ਗਊ ਦੀ ਲੱਤ ਕੱਟੀ ਹੋਈ ਆ ਇਹ।
ਇਹਦਾ ਵੀ ਹੈ ਨਾ।
ਹਾਂ, ਇਹਦੀਆਂ ਦੋਵੇਂ ਲੱਤਾਂ ਬਈ ਅਗਲੀਆਂ ਟੁੱਟੀਆਂ ਹੋਈਆਂ ਆ ਗਊ ਦੀਆਂ।
ਅੱਛਾ ਬਾਈ। ਹੂੰ।
ਇਹਨਾਂ ਦੀ ਉਮਰ ਬਈ ਬਹੁਤ ਆ, ਇਹਨਾਂ ਦੀ ਉਮਰ, ਹਾਂ ਇਹਨਾਂ ਦੀ ਹੈਗੀ ਆ ਬਈ ਘੱਟੋ ਘੱਟ ਦੋ ਦੋ ਤਿੰਨ ਤਿੰਨ ਸਾਲ ਦੀਆਂ ਗਾਵਾਂ ਇਹ।
ਇਹਨਾਂ ਦੀ
ਤਿੰਨ ਸਾਲ ਦੀ ਗਊ ਕਿੱਡੀ ਹੋ ਜਾਂਦੀ ਆ, ਆਪਣੇ ਘਰ ਤਾਂ ਸੂ ਪੈਂਦੀਆਂ ਬਈ ਤਿੰਨ ਤਿੰਨ ਸਾਲ ਦੀਆਂ ਜਿਹੜੀਆਂ ਆਮ।
ਕਿੱਡੀ ਹੋ ਜਾਂਦੀ ਹੈ। ਹੂੰ, ਬਿਲਕੁਲ ਬਈ।
ਪਰ ਇਹ ਬਈ ਉਹੀ ਗੱਲ ਹੈ ਵੀ ਅਪਾਹਿਜ ਹੋ ਰਹੀਆਂ, ਇਹ ਵੱਧਦੀਆਂ ਨਹੀਂ ਬਈ ਇਦੋਂ ਬਸ।
ਇੱਥੇ ਹੀ ਰਹਿ ਗਿਆ ਹਨਾ, ਖੜ ਗਈਆਂ ਬਿਲਕੁਲ।
ਹਾਂ,
ਤੇ ਆਹ ਜਿੰਨੇ ਵੀ ਹਨਾ ਤੁਹਾਨੂੰ ਦਿਖਾਇਆ ਬਾਈ ਆਪਾਂ ਸੱਚ,
ਉਹ ਗਾਂ ਵੀ ਬਈ ਰੈਸਕਿਊਡ ਹੈ ਬਈ, ਉਹਨੂੰ ਵੀ ਠਾਓ, ਉਹਨੂੰ ਲਿਆਓ ਇੱਧਰ।
ਉਹ ਨਾ ਤੁਹਾਨੂੰ ਦਿਖਾ ਨਹੀਂ ਸਕਦੇ, ਥੋੜਾ ਜਿਹਾ ਉਹਦਾ ਕੋਈ ਚੱਕਰ ਆ ਜਾਂਦਾ ਗਾ, ਭਾਰ ਪੈਂਦਾ ਮਤਲਬ ਕਹਿ ਲਈਏ।
ਹਾਂ, ਬਾਹਲਾ ਜ਼ਿਆਦਾ ਮੰਨ ਲਾ, ਹਾਂ ਗ੍ਰਾਫਿਕ ਕੰਟੈਂਟ ਵਾਲਾ ਆ ਜੂਗਾ, ਵੀਡੀਓ ਰਿਮੂਵ ਕਰ ਸਕਦਾ ਆਪਣੀ।
ਹਾਂ ਹਾਂ, ਰਿਮੂਵ ਕਰ ਸਕਦੇ ਆ।
ਤੇ ਉਹਦੇ ਬਈ ਭਾਰ ਪੈਂਦਾ ਸੀਗਾ, ਉਹ ਗਊ ਹਸਪਤਾਲ 'ਚ ਇਲਾਜ ਕਰਾਉਣ ਆਏ ਤੇ ਹਸਪਤਾਲ 'ਚ ਹੀ ਛੱਡ ਗਏ ਬਈ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਲਾਜ ਤਾਂ ਹੋ ਨਹੀਂ ਸਕਦਾ, ਪੈਸੇ ਜ਼ਿਆਦਾ ਲੱਗਣਗੇ।
ਹੂੰ। ਇੱਥੋਂ ਤੱਕ ਆਪਾਂ ਉਹ ਹੋ ਜਾਂਦਾ।
ਦੇਖ ਲਓ,
ਬਾਈ ਕੋਈ ਅਪੀਲ ਕਰਨੀ, ਕੋਈ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਕੋਈ?
ਅਪੀਲ ਬਈ ਐਂ ਹੈ, ਜੇ ਕੋਈ ਤੁਸੀਂ ਆਪਦੇ ਵਿਆਹ ਸ਼ਾਦੀ, ਜਨਮ ਦਿਨ, ਐਨਵਰਸਰੀ ਤੇ ਕੋਈ ਮੰਨ ਲਓ ਪੰਜ ਸੱਤ ਹਜ਼ਾਰ ਦਸ ਹਜ਼ਾਰ ਰੁਪਈਆ ਲਾਉਂਦੇ ਹੋ, ਜਾਂ ਕੋਈ ਵਿਆਹ ਸ਼ਾਦੀ ਤੇ ਵੀ ਆਪਾਂ ਲੱਖਾਂ ਦੇ ਹਿਸਾਬ ਨਾਲ ਲਾਉਂਦੇ ਆ, ਤਾਂ ਬਈ ਇੱਕ ਦਿਨ ਤੁਸੀਂ ਇੱਥੋਂ ਦਾ ਖਾਣਾ ਸਪਾਂਸਰ ਕਰ ਸਕਦੇ ਹੋ ਵੀ ਬਈ ਇੱਕ ਦਿਨ ਦਾ ਫੂਡ ਦਾ ਕਿੰਨਾ ਐਕਸਪੈਂਸ ਹੈ, ਮੰਨ ਲਓ ਇੱਕੀ ਸੌ, ਇਕੱਤੀ ਸੌ, ਇਕਵੰਜਾ ਸੌ।
ਹੂੰ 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 ਹੂੰ
ਜਾਂ ਤੁਸੀਂ ਪੈਸੇ ਨਹੀਂ ਕਰਨੇ, ਲੋਕਾਂ ਨੂੰ ਐਂ ਬੜਾ ਹੁੰਦਾ ਬਈ ਕਿ ਯਾਰ ਪੈਸੇ ਮੰਗਦੇ ਇਹ ਤਾਂ ਧੰਦਾ ਬਣਾ ਰੱਖਿਆ।
ਹੂੰ।
ਵੀਰੇ ਧੰਦਾ ਨਹੀਂ, ਤੁਸੀਂ ਖਾਣਾ ਭੇਜ ਦਿਓ ਸਿੱਧਾ।
ਧੰਦਾ ਬਣਾ ਰੱਖਿਆ ਸਿੱਧਾ।
ਐਡਰੈਸ ਹੈਗਾ ਵੀਰੇ ਸਰਸਾ ਹਿਸਾਰ ਰੋਡ ਤੇ ਪੰਜਾਬ ਪੈਲੇਸ ਦੇ ਜਮਾ ਸਾਹਮਣੇ,
ਬਿਲਕੁਲ ਐਂ ਕਹਿ ਲੈ ਜਿਹੜੀ ਮਹਿੰਦਰਾ ਵਾਲਿਆਂ ਦੀ ਏਜੰਸੀ ਆ, ਉਹਦੇ ਬਿਲਕੁਲ ਸਾਹਮਣੇ ਗਲੀ ਆਉਂਦੀ ਆ
ਮਹਿੰਦਰਾ ਵਾਲੇ ਦੀ ਏਜੰਸੀ ਉਹਦੇ ਬਿਲਕੁਲ ਸਾਹਮਣੇ। ਉੱਥੇ ਤੁਸੀਂ ਬਈ ਖਾਣਾ ਭੇਜ ਸਕਦੇ ਹੋ, ਡੋਗ ਫੂਡ ਭੇਜ ਦਿਓ, ਕੈਟ ਫੂਡ ਭੇਜ ਦਿਓ, ਦੁੱਧ, ਬ੍ਰੈਡ, ਬਿਸਕੁਟ, ਚੋਕਰ, ਕੋਈ ਵੀ ਚੀਜ਼, ਹਾਂ ਆਪਾਂ ਨੂੰ ਐ ਨਹੀਂ ਬਈ ਆਪਾਂ ਐ ਕਹਿ ਦਈਏ ਵੀ ਤੁਸੀਂ ਪੈਸੇ ਹੀ ਭੇਜੋ, ਖਾਣਾ ਭੇਜ ਦਿਓ।
ਜੀ। ਹੂੰ। ਕੁਛ ਵੀ ਤੁਸੀਂ ਖਾਣ ਦੀ ਚੀਜ਼ ਭੇਜ ਸਕਦੇ ਹੋ। ਹੂੰ। ਪੈਸੇ ਹੀ ਭੇਜੋ, ਬਿਲਕੁਲ।
ਤਾਂ ਬਈ ਐਡੀ ਕੁ ਅਪੀਲ ਹੈ, ਤੁਸੀਂ ਆਪਦੇ ਸਪੈਸ਼ਲ ਦਿਨਾਂ ਦੇ ਵਿੱਚ ਆਪਦੇ ਘਰੇ ਖੁਸ਼ੀਆਂ ਦੇ ਨਾਲ ਨਾਲ ਇੱਥੋਂ ਵੀ ਦੁਆਵਾਂ ਹਾਸਲ ਕਰ ਸਕਦੇ ਹੋ।
ਇਹ ਸੇਵਾ ਜੀ। ਜੀ।
ਇਹ ਬਹੁਤ ਛੋਟੀ ਜਿਹੀ ਚੀਜ਼ ਹੈ ਦੇਖੀਏ ਤਾਂ ਆਪਾਂ, ਹਨਾ, ਆਪਾਂ ਇਹ ਸੋਚੀਏ ਵੀ ਆਪਾਂ ਯਾਰ ਜਨਮ ਦਿਨ ਸੈਲੀਬ੍ਰੇਟ ਕਰਨਾ ਤਾਂ ਆਪਾਂ ਪੰਜ ਸੱਤ ਦਸ ਹਜ਼ਾਰ ਰੁਪਇਆ ਆਪਣੇ ਵਾਸਤੇ ਕੋਈ ਵੱਡੀ ਗੱਲ ਨਹੀਂ।
ਬਿਲਕੁਲ ਬਿਲਕੁਲ। ਕੋਈ ਵੱਡੀ ਗੱਲ ਨਹੀਂ।
ਤੇ ਆਪਾਂ ਇਹ ਸੋਚੀਏ ਯਾਰ ਆਪਾਂ ਗਿਆਰਾਂ ਸੌ ਦੇ ਉੱਥੇ ਪੱਠੇ ਪਵਾ ਦਈਏ ਜਾਂ ਗਿਆਰਾਂ ਸੌ ਦੇ ਕੋਈ ਚੋਕਰ ਸਟਾ ਦਈਏ ਜਾਂ ਬਈ ਯਾਰ ਕੋਈ ਦਵਾਈਆਂ ਦੀ ਲੋੜ ਹੈ ਅਸੀਂ ਉਹਦੀ ਮਦਦ ਕਰ ਦਈਏ।
ਹੂੰ। ਜੀ। ਜੀ।
ਬਈ ਜਿਹੜੇ ਦਰਸ਼ਕ ਹੈ ਤੇ ਜਿਹੜੇ ਟੀਮ ਮੈਂਬਰ ਹੈ, ਇੰਨਾ ਬਗੈਰ ਇਹ ਸੰਸਥਾ ਇੱਕ ਦਿਨ ਵੀ ਨਹੀਂ ਚੱਲ ਸਕਦੀ।
ਹੂੰ।
ਮੈਂ ਕਹਿੰਦਾ ਮੈਂ ਕਰ ਦੂੰ, ਮੈਂ ਬਈ ਸਭ ਤੋਂ ਵੱਡੀ ਬਿਮਾਰੀ ਹੈ, ਮੈਂ ਕੁਛ ਨਹੀਂ ਹੁੰਦਾ, ਆਪਾਂ ਕਰ ਸਕਦੇ ਹਾਂ।
ਨਹੀਂ ਚੱਲਦਾ। ਮੈਂ ਮੈਂ ਤਾਂ ਮਾਰ ਦਿੰਦੀ। ਬਿਲਕੁਲ।
ਜੇ ਤੁਸੀਂ ਤੇ ਅਸੀਂ ਮਿਲਾਂਗੇ ਤਾਂ ਬਈ ਆਪਾਂ ਬਹੁਤ ਕੁਛ ਕਰ ਸਕਦੇ ਹਾਂ।
ਰਲ ਮਿਲ ਕੇ ਚੱਲਦਾ ਹਨਾ ਸੇਵਾ ਤੇ ਬਾਕੀ।
ਹਾਂਜੀ, ਇਹ ਲੰਗਰ ਹੀ ਆ ਬਈ ਇੱਕ ਹਿਸਾਬ ਦਾ।
ਬਿਲਕੁਲ, ਜੇ ਲੰਘਦੇ ਟੱਪਦੇ ਨਾ ਜ਼ਰੂਰ ਹੋ ਕੇ ਜਾਇਆ ਕਰੋ ਇੱਥੇ।
ਹਾਂਜੀ,
ਇਹ ਵੀ ਇੱਕ ਦੁਨੀਆ, ਆਪਾਂ ਹੋਰ ਦੁਨੀਆ 'ਚ ਰਹਿੰਦੇ ਹਾਂ, ਆਪਾਂ ਮਤਲਬੀ ਦੁਨੀਆ 'ਚ ਰਹਿੰਦੇ ਹਾਂ। ਇੱਥੇ ਆਹ ਜਿਹੜੇ ਜਾਨਵਰਾਂ ਨੇ ਬਿਨਾਂ ਮਤਲਬੀ ਸੀ ਤੇ ਇਹਨਾਂ 'ਤੇ ਜਿਹੜਾ ਆਪਾਂ ਤਸ਼ੱਦਦ ਕਰਦੇ ਹਾਂ ਉਹ ਆ ਤੁਹਾਡੇ ਸਾਹਮਣੇ ਆ। ਤੇ ਬਾਈ ਜੀ ਬਹੁਤ ਵਧੀਆ ਲੱਗਿਆ ਨਾ ਮਿਲ ਕੇ ਮੈਨੂੰ ਵੀ।
ਧੰਨਵਾਦ ਬਾਈ।
ਤੇ ਅੱਜ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰੀਏ, ਬਾਈ ਨੂੰ ਬਹੁਤ ਟਾਈਮ ਹੋ ਗਿਆ ਸੀ ਦੇਖਦਿਆਂ ਨੂੰ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਮਿਲਦੇ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।